ਇਹ ਗਲੀ ਦੇ ਵਿੱਚ ਸਾਡੀ ਸੇਵਾ ਪਹਿਲਾਂ ਅੰਦਰ ਹੁੰਦੀ ਸੀ ਚੱਕੀ ਤੇ, ਹੁਣ ਅਸੀਂ ਇੱਥੇ ਗਲੀ ਦੇ ਵਿੱਚ ਕਰਨ ਲੱਗ ਪਏ ਸੀ। ਤੇ ਇਹ ਦੇਖੋ ਤੁਸੀਂ, ਅੱਜ ਇਹਨਾਂ ਨੇ ਜਿਹੜਾ ਕਾਰਵਾਈ ਕਰਵਾਈ ਹੈ, ਇਹ ਕਹਿ ਲਓ ਕਿ ਵੱਡੀਆਂ ਗੱਲਾਂ ਕਹਿਦੇ ਆ ਮੈਂ, ਇਹ ਬਾਬਾ ਦੀਪ ਸਿੰਘ ਤੋਂ ਵੀ ਉੱਪਰ ਆਪਦੇ ਆਪ ਨੂੰ ਦਿਖਾ ਰਹੇ ਆ।
ਬਾਬਾ ਦੀਪ ਸਿੰਘ ਤੋਂ ਵੱਡਾ ਹੋ ਗਿਆ ਜੀ, ਅਸੀਂ ਕਹਿ ਸਕਦੇ ਹਾਂ ਇਸ ਤੋਂ ਅੱਗੇ ਕੁਝ ਨਹੀਂ ਹੋਰ ਆਪਣੇ ਕੋਲ। ਰੋਕਦੇ ਇਸ ਕਰਕੇ ਕਿ ਗਲੀ ਦੇ ਵਿੱਚ ਆਵਾਜਾਈ ਲੱਗਦੀ ਆ, ਆਪਾਂ ਨਹੀਂ ਹੋਣ ਦੇਣੀ। ਇੱਥੋਂ ਤੱਕ ਕਿ ਬਰਤਨ ਨਹੀਂ ਆਉਣ ਦਿੱਤੇ, ਬਰਤਨ ਵੀ ਨਹੀਂ ਅੰਦਰ ਆਉਣ ਦਿੱਤੇ ਸਵੇਰੇ, ਕਿ ਬਰਤਨ ਵੀ ਵਾਪਸ ਮੋੜਦੇ ਆ।
ਇਹ ਉਹੀ ਟਾਈਮ ਸੀ, ਸਾਨੂੰ ਸਪੈਸ਼ਲ ਕਹਿੰਦੇ ਸਾਡੇ ਬੂਹੇ ਅੱਗੇ ਲੰਗਰ ਲਾਓ, ਸਾਡੇ ਬੂਹੇ ਅੱਗੇ ਲੰਗਰ ਲਾਓ, ਸੰਗਤ ਆਵੇ, ਸਾਨੂੰ ਪ੍ਰੇਮ ਮਿਲੇ। ਅੱਜ ਮਹਾਰਾਜ ਕਲੋਨੀ ਨੂੰ ਇੰਨਾ ਬਖਸ਼ਿਸ਼ ਮਿਲੀ ਹੋਈ ਹੈ ਨਾ, ਅੱਜ ਕੀ ਉਹ ਕਲੋਨੀ ਵਾਲੇ ਸਾਨੂੰ ਕਹਿੰਦੇ ਆ ਜੀ ਇੱਥੇ ਨਹੀਂ ਆਉਣਾ ਜੀ, ਉੱਥੇ ਨਹੀਂ ਜਾਣਾ, ਸਾਡੇ ਫਰਜ਼ ਨਹੀਂ ਆ। ਚਲੋ ਅਸੀਂ ਕਹਿੰਦੇ ਸੰਗਤ ਦੇ ਗੰਦੇ ਮੰਦੇ ਪੈਰ ਅੰਦਰ ਨਾ ਜਾਣ, ਅਸੀਂ ਉੱਥੇ ਚਪੱਚੇ ਬਣਾਏ, ਪੈਰ ਧੋ ਕੇ ਸੰਗਤ ਅੰਦਰ ਜਾਵੇ। ਅਸੀਂ ਸਪੈਸ਼ਲ ਅਸੀਂ ਕਹਿੰਦੇ ਆ ਸ਼ਾਮੀ ਜਾਣ ਲੱਗੇ ਸਾਰੀ ਕਲੋਨੀ ਸਾਫ਼ ਕਰਕੇ ਜਾਂਦੇ ਵੀ ਸਾਨੂੰ ਕੋਈ ਇਤਰਾਜ਼ ਨਾ ਕਵੇ ਵੀ ਹਾਂ ਜੀ ਤੁਸੀਂ ਲੰਗਰ ਲਾਇਆ, ਗੰਦ ਪਾ ਕੇ ਭੱਜ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਦੇ ਬਿਲਕੁਲ ਬਾਹਰ। ਤੁਸੀਂ ਵੇਖ ਸਕਦੇ ਹੋ ਕਿ ਜਿਸ ਜਗ੍ਹਾ ਤੇ ਆਪਾਂ ਮੌਜੂਦ ਹੈਗੇ ਹਾਂ, ਜਿੱਥੇ ਕਿ ਸੰਗਤਾਂ ਦਾ ਇਠਾਠਾ ਮਾਰਦਾ ਇਕੱਠ ਗੁਰੂ ਘਰ ਵਿਖੇ ਨਤਮਸਤਕ ਹੋਣ ਵਾਸਤੇ ਪਹੁੰਚ ਰਿਹਾ, ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚ ਰਿਹਾ, ਜਿੱਥੇ ਕਿ ਸੰਗਤ ਬੀਤੇ ਦਿਨਾਂ ਦੀ ਗੱਲ ਕਰੀਏ, ਪਹਿਲਾਂ ਜਦੋਂ ਅਸੀਂ ਖਬਰਾਂ ਵੀ ਕਰਦੇ ਰਹੇ ਹਾਂ, ਸਟੋਰੀਜ਼ ਵੀ ਕਰਦੇ ਰਹੇ ਹਾਂ ਕਿ ਇਸ ਜਗ੍ਹਾ ਦੇ ਉੱਤੇ ਜਿਹੜੀ ਤੁਸੀਂ ਗਲੀ ਦੇਖ ਰਹੇ ਹੋ, ਬਿਲਕੁਲ ਗੁਰੂ ਘਰ ਦੇ ਪਿਛਲੇ ਬੰਨੇ ਦੀ ਇਹ ਜਿਹੜੀ ਜਗ੍ਹਾ ਆ, ਜਿੱਥੇ ਕਿ ਇਹ ਕਲੋਨੀ ਲੱਗਦੀ ਆ, ਤਾਂ ਇਸ ਕਲੋਨੀ ਦੇ ਵਿੱਚ ਅਕਸਰ ਸੰਗਤ ਪਹੁੰਚਦੀ ਸੀਗੀ ਦੂਰ ਦਰਾਜੇ ਤੋਂ, ਤਾਂ ਇੱਥੇ ਪਹੁੰਚ ਕੇ ਸੇਵਾ ਕਰਦੀ ਸੀਗੀ। ਵੱਖ-ਵੱਖ ਸੇਵਾਵਾਂ ਜਿਹੜੀਆਂ ਇੱਥੇ ਨਿਭਾਈਆਂ ਜਾਂਦੀਆਂ ਸਨ, ਲੰਗਰ ਲੱਗਦੇ ਸੀਗੇ। ਹੈਂ ਅਗਰ ਉਸ ਦੇ ਨਾਲ ਅਗਰ ਪਾਠ ਦੀ ਗੱਲ ਕਰੀਏ ਤਾਂ ਪਾਠ ਵੀ ਹੁੰਦਾ ਸੀਗਾ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਅੱਜ ਵਿਸ਼ੇਸ਼ ਤੌਰ ਦੇ ਉੱਤੇ ਜਦੋਂ ਇਹ ਸੰਗਤ ਪਹੁੰਚਦੀ ਆ, ਤਾਂ ਇਸੇ ਇਲਾਕੇ ਨਿਵਾਸੀਆਂ ਵੱਲੋਂ ਹੁਣ ਸੰਗਤ ਦਾ ਵਿਰੋਧ ਕੀਤਾ ਜਾ ਰਿਹਾ। ਵਿਰੋਧ ਕਿਸ ਗੱਲ ਦਾ ਕਿ ਜੋ ਰਸਤਾ ਤੁਸੀਂ ਵੇਖ ਰਹੇ ਹੋ ਕਿ ਸੰਗਤ ਵੱਲੋਂ ਇਸ ਰਸਤੇ ਦੇ ਉੱਤੇ ਖੜ ਕੇ ਜਦੋਂ ਲੰਗਰ ਦੀ ਸੇਵਾ ਨਿਭਾਈ ਜਾਂਦੀ ਸੀਗੀ, ਤਾਂ ਹੁਣ ਜੋ ਇਲਾਕਾ ਨਿਵਾਸੀ ਹੈਗੇ ਨੇ ਉਹਨਾਂ ਦਾ ਕਹਿਣਾ ਹੈ ਕਿ ਸਾਡੇ ਘਰਾਂ ਦੇ ਬੂਹੇ ਜਿਹੜੇ ਆ ਉਹ ਡੱਕੇ ਜਾਂਦੇ ਨੇ। ਤਾਂ ਉੱਥੇ ਪੁਲਿਸ ਪ੍ਰਸ਼ਾਸਨ ਦਾ ਭਾਰੀ ਇਕੱਠ ਤੁਸੀਂ ਇੱਥੇ ਵੇਖ ਸਕਦੇ ਹੋ, ਪ੍ਰਸ਼ਾਸਨ ਵੀ ਵੱਡੀ ਗਿਣਤੀ ਦੇ ਵਿੱਚ ਪਹੁੰਚਿਆ ਹੋਇਆ, ਗੁਰਦੁਆਰਾ ਕਮੇਟੀ ਵੱਲੋਂ ਵੀ ਜਿਹੜਾ ਵਿਰੋਧ ਕੀਤਾ ਜਾ ਰਿਹਾ। ਤਾਂ ਉੱਥੇ ਹੀ ਨਾਲ ਕੁਝ ਸੰਗਤਾਂ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਦੱਸੋ ਕਿੱਥੋਂ ਆਏ ਹੋ ਅੱਜ ਖਾਸ ਤੌਰ ਤੇ ਗੁਰੂ ਘਰ ਸ਼ਹੀਦਾਂ ਸਾਹਿਬ ਅਕਸਰ ਐਤਵਾਰ ਪਹੁੰਚਦੇ ਹੋ ਤੁਸੀਂ?
ਬਿਲਕੁਲ ਜੀ, ਇਹ ਗੁਰੂ ਸਾਹਿਬ ਦੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਪੰਜ ਤੋਂ ਸੱਤ ਸਾਲ ਹੋ ਗਏ ਆ ਸੇਵਾ ਦੀ। ਠੀਕ ਹੈ ਜੀ, ਮੋਗੇ ਤੋਂ ਅਸੀਂ ਆਈਦਾ ਸਪੈਸ਼ਲ। ਇਹ ਗਲੀ ਦੇ ਵਿੱਚ ਸਾਡੀ ਸੇਵਾ ਪਹਿਲਾਂ ਅੰਦਰ ਹੁੰਦੀ ਸੀ ਚੱਕੀ ਤੇ, ਹੁਣ ਅਸੀਂ ਇੱਥੇ ਗਲੀ ਦੇ ਵਿੱਚ ਕਰਨ ਲੱਗ ਪਏ ਸੀ। ਅਸੀਂ ਇਹ ਗਲੀ ਦੇ ਵਿੱਚ ਦੋ ਚਾਰ ਘਰ ਹੈ ਜਿਨ੍ਹਾਂ ਦਾ ਅਸੀਂ ਬਹੁਤ ਇੰਨਾ ਕੁ ਧੰਨਵਾਦ ਕਰਦੇ ਸੀਗੇ ਕਿ ਯਾਰ ਬਹੁਤ ਕਰਮਾਂ ਵਾਲੇ ਬੰਦੇ ਆ ਇਹ, ਕਿ ਗੁਰੂ ਸਾਹਿਬ ਦੇ ਕੋਲ ਬੈਠੇ ਅਸੀਂ ਕਿੱਥੋਂ ਚੱਲ ਕੇ ਆਨੇ ਆ। ਤੇ ਇਹ ਦੇਖੋ ਤੁਸੀਂ, ਅੱਜ ਇਹਨਾਂ ਨੇ ਜਿਹੜਾ ਕਾਰਵਾਈ ਕਰਵਾਈ ਹੈ, ਇਹ ਕਹਿ ਲਓ ਕਿ ਵੱਡੀਆਂ ਗੱਲਾਂ ਕਹਿਦੇ ਆ, ਮੈਂ ਇਹ ਬਾਬਾ ਦੀਪ ਸਿੰਘ ਤੋਂ ਵੀ ਉੱਪਰ ਆਪਦੇ ਆਪ ਨੂੰ ਦਿਖਾ ਰਹੇ ਆ। ਠੀਕ ਹੈ ਜੀ, ਬਾਬਾ ਦੀਪ ਸਿੰਘ ਤੋਂ ਉੱਪਰ ਦਿਖਾ ਰਹੇ ਆ, ਪਰ ਇਹ ਗੱਲਾਂ ਇਹਨਾਂ ਵਾਸਤੇ ਚੰਗੀਆਂ ਨਹੀਂ ਹੈ।
ਫਿਰ ਕੀ ਕਾਰਵਾਈ ਕਿਉਂ ਕਰ ਰਹੇ ਨੇ, ਕੀ ਕਾਰਨ ਕੀ ਆ?
ਪ੍ਰਸ਼ਾਸਨ ਨੂੰ
ਕਿਉਂਕਿ ਅਕਸਰ ਪਹਿਲਾਂ ਦੇਖੀਦਾ ਸੀਗਾ ਐਸੇ ਗਲੀ ਦੇ ਵਿੱਚ ਲੰਗਰ ਪ੍ਰਸ਼ਾਦੇ ਚੱਲਦੇ ਹੁੰਦੇ ਸਨ, ਵੱਖ-ਵੱਖ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਇਸ ਗਲੀ 'ਚ ਨਿਭਾਈਆਂ ਜਾਂਦੀਆਂ ਸਨ, ਕਿਉਂਕਿ ਸੰਗਤ ਬੜੇ ਵੱਡੇ ਪੱਧਰ ਤੇ ਪਹੁੰਚਦੀ ਸੀ। ਤਾਂ ਹੁਣ ਇਹੋ ਜਿਹਾ ਕੀ ਇਤਰਾਜ਼ ਹੋ ਗਿਆ ਕਿ ਜਿਹੜਾ ਪੁਲਿਸ ਬੁਲਾਣੀ ਪੈ ਗਈ?
ਦੇਖੋ ਜੀ, ਪ੍ਰਸ਼ਾਸਨ ਕਾਰਵਾਈ ਕਰ ਰਿਹਾ। ਦੇਖੋ ਹੁਣ ਗੱਲਾਂ ਬਾਤਾਂ ਇਹਨਾਂ ਨੇ ਦੱਸਿਆ ਨਹੀਂ।
ਭਾਜੀ, ਮਹੱਲਾ ਮਹੱਲਾ ਬਾਬਾ ਦੀਪ ਸਿੰਘ ਤੋਂ ਵੱਡਾ ਹੋ ਗਿਆ ਜੀ, ਅਸੀਂ ਕਹਿ ਸਕਦੇ ਹਾਂ ਇਸ ਤੋਂ ਅੱਗੇ ਕੁਝ ਨਹੀਂ ਹੋਰ ਆਪਣੇ ਕੋਲ। ਆਪਾਂ ਸਿਰਫ
ਯਾਰ ਕਾਰ ਕਦੇ ਕਿਸ ਗੱਲੋਂ ਤੁਹਾਨੂੰ ਜਿਹੜਾ ਇੱਥੇ ਰੋਕਿਆ ਗਿਆ?
ਰੋਕਦੇ ਇਸ ਕਰਕੇ ਕਿ ਗਲੀ ਦੇ ਵਿੱਚ ਆਵਾਜਾਈ ਲੱਗਦੀ ਆ, ਆ- ਆਪਾਂ ਨਹੀਂ ਹੋਣ ਦੇਣੀ। ਇੱਥੋਂ ਤੱਕ ਕਿ ਬਰਤਨ ਨਹੀਂ ਆਉਣ ਦਿੱਤੇ, ਬਰਤਨ ਵੀ ਨਹੀਂ ਅੰਦਰ ਆਉਣ ਦਿੱਤੇ ਸਵੇਰੇ, ਕਿ ਬਰਤਨ ਵੀ ਵਾਪਸ ਮੋੜਦੇ ਆ।
ਸਵੇਰੇ ਸਾਰੀ ਸੇਵਾ ਵਾਪਸ।
ਪਰ ਸੇਵਾ ਨਾ ਕਰਨ ਦਾ ਕਾਰਨ ਕੋਈ ਦੱਸਿਆ ਹੋਊਗਾ ਕਿ ਕਿਉਂ ਨਹੀਂ ਸੇਵਾ ਕਰਨੀ ਜੀ?
ਬਸ ਭਾਜੀ, ਇਹ ਆਪਣੇ ਆਪ ਨੂੰ ਰੱਬ ਮੰਨ ਬੈਠੇ, ਹੋਰ ਕੁਝ ਨਹੀਂ ਗਾ ਜੇ, ਇਹੀ ਕਾਰਨ ਜੇ।
ਮੈਂ ਕਹੀ ਜਾਣਾ ਕਿ ਇਹ ਬਾਬਾ ਦੀਪ ਸਿੰਘ ਨੇ ਇਹਨਾਂ ਨੂੰ ਕੁਛ ਜੋਗਾ ਕਰਤਾ ਤੇ ਅੱਜ ਆਪਣੇ ਆਪ ਨੂੰ ਕੁਝ ਸਮਝਣ ਲੱਗ ਪਏ ਕਿ ਅਸੀਂ ਕੁਛ ਜੋਗੇ ਹੈਗੇ ਆ।
ਇਹ ਕਹਿੰਦੇ ਕਿ ਆਪਾਂ ਲੰਗਰ ਲਾਉਣ ਦੇਣਾ।
ਪਰ ਮੈਂ ਇਹ ਕਹਿੰਦਾ ਵਾਂ ਕਿ ਉਹ ਸ਼ਹੀਦਾਂ ਤੋਂ ਉੱਪਰ ਕਿਸੇ ਨੂੰ ਇਹ ਨਹੀਂ ਵੇਖਣਾ ਚਾਹੀਦਾ। ਰੱਬ ਦਾ ਉਹਦੇ ਘਰ ਦੇਰ ਹੈ, ਅੰਧੇਰ ਨਹੀਂ ਹੈ, ਪਰ ਉਹਦਾ ਪਤਾ ਹੈ। ਠੀਕ ਹੈ ਜੀ, ਬਾਬਾ ਜੀ ਕਿੱਥੇ ਕੀ ਪ੍ਰਤੱਖ ਉਹਨਾਂ ਨੇ ਕੰਮ ਕਰਨਾ ਹੈ। ਠੀਕ ਹੈ ਜੀ,
ਉਹ ਵੀ ਟਾਈਮ ਸੀਗਾ ਜਦੋਂ ਇਹਨਾਂ ਨੇ ਸਾਨੂੰ ਕਿਤੇ ਵਾਹਿ ਖਾਲਸਾ ਵਾਹਿ ਫਤਿਹ, ਇਹ ਉਹ ਵੀ ਟਾਈਮ ਸੀ ਸਾਨੂੰ ਸਪੈਸ਼ਲ ਕਹਿੰਦੇ ਸਾਡੇ ਬੂਹੇ ਅੱਗੇ ਲੰਗਰ ਲਾਓ, ਸਾਡੇ ਬੂਹੇ ਅੱਗੇ ਲੰਗਰ ਲਾਓ, ਸੰਗਤ ਆਵੇ, ਸਾਨੂੰ ਪ੍ਰੇਮ ਮਿਲੇ। ਅੱਜ ਮਹਾਰਾਜ ਕਲੋਨੀ ਨੂੰ ਇੰਨਾ ਬਖਸ਼ਿਸ਼ ਮਿਲੀ ਹੋਈ ਹੈ ਨਾ, ਅੱਜ ਕੀ ਉਹ ਕਲੋਨੀ ਵਾਲੇ ਸਾਨੂੰ ਕਹਿੰਦੇ ਆ ਜੀ ਇੱਥੇ ਨਹੀਂ ਆਉਣਾ ਜੀ, ਉੱਥੇ ਨਹੀਂ ਜਾਣਾ। ਸੰਗਤ ਨੇ ਅੰਦਰ ਦਰਵਾਜ਼ਾ ਖੋਲ੍ਹਣਾ, ਜਿਹਨੇ ਪਾਠ ਕਰਨਾ ਦੋ ਦੋ ਚਾਰ ਚਾਰ ਘੰਟੇ ਬਹਿ ਕੇ ਪਾਠ ਕਰਨਾ, ਕਿਸੇ ਨੇ ਚਾਹ ਪੀਣੀ, ਕਿਸੇ ਨੇ ਬਾਹਰੋਂ ਆਉਣਾ, ਕਿਸੇ ਨੇ ਕਿੱਥੋਂ ਆਉਣਾ। ਉਹ ਦੋ ਪ੍ਰਸ਼ਾਦੇ ਛਕਣੇ ਕੀ ਸਾਡੀ ਦਸ ਨੌ ਕਿਰਤਾਂ ਦੀ ਕਮਾਈ ਨਾ ਕਿ ਦੋ ਸੌ, ਚਾਰ ਸੌ, ਪੰਜ ਸੌ ਰਲ ਮਿਲ ਕੇ ਅਸੀਂ ਕਰਦੇ। ਗੁਰਦੁਆਰੇ ਵਾਲੇ ਜਾਂ ਕਲੋਨੀ ਵਾਲੇ ਕਹਿੰਦੇ ਵੀ ਇਹ ਪੈਸੇ ਇਕੱਠੇ ਕਰਦੇ ਆ ਜੀ। ਅਸੀਂ ਕਾਹਦੀ ਫੰਡਿੰਗ ਇਕੱਠੀ ਕਰਨੀ ਜੀ, ਜੇ ਅਸੀਂ ਆਪਣੀ ਮਿਹਨਤ ਕਰਦੇ ਆ ਦੋ ਚਾਰ ਸੌ ਪੰਜ ਸੌ ਰੁਪਏ ਅਸੀਂ ਆਪਣੀ ਦਸਵੰਧ ਕੱਢ ਕੇ ਚਲੋ ਅਸੀਂ ਕਿਸੇ ਗੁਰੂ ਘਰ ਹੀ ਲਾਉਂਦੇ ਪਏ, ਕੋਈ ਅਸੀਂ ਉਹ ਐਸੀ ਪ੍ਰਸਿੱਧ ਨਹੀਂ ਲਗਾਉਂਦੇ ਪਏ।
ਨਾਲੇ ਸੰਗਤ ਦੀ ਪਿਆਰ ਕਰਕੇ ਹੀ ਹੈ ਜੀ, ਜੋ ਕੁਝ ਵੀ ਇੱਥੇ ਚੱਲ ਰਿਹਾ ਸੰਗਤ ਕਰਕੇ ਹੀ ਚੱਲ ਰਿਹਾ। ਇਹ ਜੋ ਕੁਝ ਜਿੰਨੀ ਵੀ ਸੰਗਤ ਦੇਖ ਰਹੇ ਹੋ ਸਵੇਰ ਦੀ ਖੱਜਲ ਖਰਾਬ ਹੋ ਰਹੀ ਹੈ। ਦੇਖੋ ਕੀ ਬਣਨਾ ਇਹਨਾਂ ਦਾ, ਕੀ ਨਹੀਂ ਬਣਨਾ, ਇਹ ਬਾਬਾ ਜੀ ਨੂੰ ਪਤਾ ਵੈ। ਪਰ ਆਪਾਂ ਬਾਜ ਇਹਨਾਂ ਅੱਗੇ ਬਹਿਸ ਦੇ ਨਹੀਂ, ਕੁਝ ਕਹਿੰਦੇ ਨਹੀਂਗੇ। ਅਸੀਂ ਸਤਿਕਾਰ ਨਾਲ ਬਾਬਾ ਜੀ ਅੱਗੇ ਹੀ ਬੇਨਤੀ ਕਰਨ ਜੋਗੇ ਆ ਕਿ ਬਾਬਾ ਜੀ ਜੋ ਇਹਨਾਂ ਨੇ ਕੀਤਾ ਵੈ, ਇਹ ਮਹੱਲੇ ਵਾਲਿਆਂ ਨੂੰ ਤੁਸੀਂ ਆਪੇ ਹੀ ਸੋਝੀ ਬਖਸ਼ੋ। ਠੀਕ ਹੈ, ਇਹ ਜੋ ਕੁਝ ਕਰ ਰਹੇ ਨੇ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਿਆ, ਅਸੀਂ ਫਿਰ ਵੀ ਇਹਨਾਂ ਨੂੰ ਮਾੜਾ ਨਹੀਂ ਬੋਲਦੇ।
ਹੁਣ ਜਦੋਂ ਸਵੇਰੇ ਜਦੋਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਸੇਵਾਦਾਰ ਨੇ ਉਹ ਆਏ ਸੀ ਜਾਂ ਪੁਲਿਸ ਆਈ ਸੀ, ਤੁਹਾਨੂੰ ਕੀ ਕਿਹਾ ਗਿਆ ਪੁਲਿਸ ਵੱਲੋਂ?
ਹੁਣ ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਇੱਧਰ ਲੰਗਰ ਨਹੀਂ ਲਗਾਉਣਾ, ਤੇ ਇੱਥੋਂ ਤੱਕ ਕਿ ਮਹਾਰਾਜ ਸਰੂਪ ਤੱਕ ਕਹਿੰਦੇ ਉਤਾਰ ਦਿਓ, ਤੇ ਕੰਧ ਨਾਲ ਲੱਗਾ ਇਹਨੂੰ ਮਹਾਰਾਜ ਸਰੂਪ ਤੱਕ ਉਤਾਰ ਦਿਓ। ਯਾਨੀ ਕਿ ਉਹ ਮਹਾਰਾਜ ਸਰੂਪ ਨੂੰ ਕਿੰਨੀ ਸੰਗਤ ਆਉਂਦੀ ਹੈ, ਮੱਥਾ ਟੇਕਦੀ ਆ, ਕਿੰਨੀ ਸੰਗਤ ਆ ਕੇ ਖੱਜਲ ਖਰਾਬ ਹੋ ਰਹੀ, ਕੋਈ ਚਾਹ ਨੂੰ ਉਡੀਕ ਰਿਹਾ, ਕੋਈ ਰਸ ਨੂੰ ਉਡੀਕ ਰਿਹਾ, ਕੋਈ ਬ੍ਰੈਡ ਨੂੰ ਉਡੀਕ ਰਿਹਾ, ਕੋਈ ਸਵੇਰੇ ਘਰੋਂ ਚਾਰ ਵਜੇ ਦਾ ਨਿਕਲਿਆ, ਕੋਈ ਪੰਜ ਵਜੇ ਦਾ ਨਿਕਲਿਆ, ਕੋਈ ਰਾਤ ਦਾ ਹੀ ਨਿਕਲਿਆ ਆਪਣੇ ਘਰੋਂ। ਉਹ ਸਵੇਰ ਦੀ ਸੰਗਤ ਆ ਕੇ ਸਾਨੂੰ ਇਹੀ ਗੱਲ ਕਹਿੰਦੀ ਹੈ ਵੀ ਹਾਂਜੀ ਕੀ ਕਰਨਾ ਜੀ, ਸਾਨੂੰ ਚਾਹ ਨਹੀਂ ਮਿਲ ਰਹੀ, ਰਸ ਨਹੀਂ ਮਿਲੇ। ਉੱਥੋਂ ਤੱਕ ਕਿ ਸੰਗਤ ਬੀਬੀਆਂ ਸਾਡੀਆਂ ਵਿਚਾਰੀਆਂ ਆਟਾ ਗੁੰਨਣ ਤੋਂ ਬੈਠੀਆਂ ਹੋਈਆਂ, ਉਹ ਵੀ ਕੀ ਸੰਗਤ ਸਾਰੀ ਬੈਠੀ ਹੋਈ ਆ। ਹੁਣ ਕਿੰਨੀ ਸੰਗਤ ਤੁਸੀਂ ਇਹਨਾਂ ਨੂੰ ਬਿਆਨ ਮਿਲੋ ਆਂਦੀ ਆ ਸੰਗਤ ਸਵੇਰੇ ਸਭ ਤੋਂ ਪਹਿਲੇ ਚਾਹ ਛਕਦੀ ਆ, ਰਸ ਛਕਦੀ ਆ, ਪ੍ਰਸ਼ਾਦੇ ਛਕਦੀ ਆ, ਕੋਈ ਆਪਣੇ ਘਰੋਂ ਲਿਆ ਕੇ ਦੇਣ ਦਿੰਦੀ ਆ, ਉਹੀ ਵਰਤਾਏ ਜਾਂਦੇ ਨੇ, ਹਰ ਕਿਸੇ ਦਾ ਆਪਣਾ ਢਿੱਡ ਹੋ ਜਾਂਦਾ ਜੀ।
ਇੱਥੇ ਜਿੰਨੀ ਸੰਗਤ ਹੈ ਸਾਰੀ ਲੋਕਲ ਹੈ ਜਾਂ ਬਾਹਰ ਤੋਂ ਆਈ ਹੈ?
ਸਾਰੀ ਲੋਕਲ ਵੀ ਆ, ਬਾਹਰ ਦੀ ਵੀ ਆ, ਤਕਰੀਬਨ ਜ਼ਿਆਦਾ ਬਾਹਰ ਦੀ ਆ ਜੀ, ਸਾਰੀ ਤਕਰੀਬਨ ਸੰਗਤ ਹੀ ਬਾਹਰ ਦੀ ਆ ਜੀ।
ਇਹ ਦੇਖੋ ਮੈਂ ਮੋਗੇ ਤੋਂ ਆਇਆ ਜੀ।
ਇਹ ਸੰਗਤ ਨੂੰ
ਸਾਡੇ ਨਾਲ ਹੋਰ ਵੀ ਜੋ ਸੰਗਤ ਮੌਜੂਦ ਹੈ, ਤੁਸੀਂ ਕਿੱਥੋਂ ਆਏ ਹੋ ਜੀ?
ਲੁਧਿਆਣਾ ਸਾਹਿਬ ਤੋਂ।
ਲੁਧਿਆਣਾ ਸਾਹਿਬ।
ਲੁਧਿਆਣਾ ਤੋਂ ਆਏ ਹੋ।
ਹਾਂਜੀ।
ਤਾਂ ਇੱਥੇ ਅੱਜ ਆਏ ਹੋ, ਸੇਵਾ ਨਾ ਕਰਨ ਦਾ ਜਿਹੜਾ ਇੱਥੇ ਗੱਲ ਆਖੀ ਗਈ ਹੈ, ਕਿੰਨਾ ਕੁ ਮਨ ਨੂੰ ਠੇਸ ਪਹੁੰਚੀ?
ਬਹੁਤ ਜ਼ਿਆਦਾ ਧੱਕਾ ਲੱਗਿਆ। ਜਿਹੜੀ ਸੰਗਤ ਦੂਰੋਂ ਆਂਦੀ ਹੈ, ਉਹਨੂੰ ਇਹ ਹੁੰਦਾ ਕਿ ਗੇਟ ਦੇ ਅੰਦਰ ਬੈਠੇ ਅਸੀਂ ਪਾਠ ਸੁਣ ਰਹੇ ਹਾਂ, ਬ੍ਰੇਕ ਦੇ ਟਾਈਮ ਸਾਨੂੰ ਕਿਤੇ ਪ੍ਰਸ਼ਾਦਾ ਛਕਣ ਜਾਂ ਕੋਈ ਸੇਵਾ ਕਰਨ ਵੱਲੋਂ ਵੀ ਦੂਰ ਨਹੀਂ ਜਾਣਾ ਪਏਗਾ, ਗੇਟ ਅੱਗੇ ਹੀ ਸਾਨੂੰ ਸੇਵਾ ਮਿਲ ਜਾਏਗੀ। ਪਰ ਅੱਜ ਸੇਵਾ ਨਹੀਂ ਇੱਥੇ ਦਿਖੀ, ਬਹੁਤ ਧੱਕਾ ਲੱਗਿਆ ਇਸ ਗੱਲ ਦਾ। ਚਲੋ ਪਰਮਾਤਮਾ ਜਿਹਦੇ ਦਰ ਤੇ ਬੈਠੇ ਉਸ ਮੱਤ ਬਖਸ਼ੇ ਉਹਨਾਂ ਨੂੰ, ਉਹ ਸੋਝੀ ਬਖਸ਼ੇ ਦਾਤਾ।
ਕਿੰਨਾ ਸਮਾਂ ਹੋ ਗਿਆ ਸੀ ਤੁਹਾਨੂੰ ਇੱਥੇ ਆਉਂਦੇ ਹਰ ਐਤਵਾਰ?
ਇਸ ਜਗ੍ਹਾ ਤੇ ਕਿ ਬਾਬਾ ਦੀਪ ਸਿੰਘ ਦੇ
ਤੇ ਇੱਥੇ ਇਸ ਜਗ੍ਹਾ ਤੇ ਸੇਵਾ ਕਰਦੇ ਆਉਂਦੇ ਗੁਰੂ ਘਰ?
ਇੱਥੇ ਆਂਦੇ ਨੇ ਤੇ ਮੈਨੂੰ ਦੋ ਤਿੰਨ ਮਹੀਨੇ ਹੋਏ, ਪਰ ਮੈਨੂੰ ਬਾਬਾ ਜੀ ਦੇ ਘਰ ਚ ਆਂਦੇ ਨੇ ਮੈਨੂੰ ਬਹੁਤ ਸਾਲ ਹੋ ਗਏ ਆ।
ਦੋ ਤਿੰਨ ਸਾਲ ਹੋ ਗਏ, ਦੋ ਤਿੰਨ ਸਾਲ ਹੋ ਚੱਲੇ ਸੇਵਾ ਕਰਦੀ ਨੂੰ, ਇੱਥੇ ਸੰਗਤ ਪਾਠ ਕਰਦੀ ਨੂੰ ਬਹਿ ਕੇ।
ਮੈਨੂੰ ਬਹੁਤ ਸਾਲ ਹੋ ਗਏ ਆ। ਪਾਠ ਕਰਦੀ ਸੰਗਤ
ਹੁਣ ਜਿਨ੍ਹਾਂ ਨੂੰ ਲੰਗਰ 'ਚ ਨਹੀਂ ਜਗ੍ਹਾ ਮਿਲਦੀ, ਭੀੜ ਹੁੰਦੀ, ਬਜ਼ੁਰਗ ਹੁੰਦੇ ਆ, ਉਹ ਆਖ ਦਿੰਦੇ ਚਲੋ ਇੱਥੋਂ ਲਾਗੋਂ ਛਕ ਲਓ। ਇਹ 'ਚ ਕੀ ਤਾਂ ਤੁਸੀਂ ਵੀ ਦੱਸ ਦੋਗੇ।
ਬ੍ਰੇਕ ਦੇ ਟਾਈਮ ਛਕਣਾ ਹੁੰਦਾ, ਭੁੱਖ ਲੱਗਦੀ।
ਬ੍ਰੇਕ ਦੇ ਟਾਈਮ ਤੇ ਭੀੜ ਪੈਂਦੀ ਬ੍ਰੇਕ।
ਸਫਾਈ ਸਫਾਈ ਕਰ ਸਫਾਈ ਤੱਕ ਕਰਕੇ ਜਾਈਦੀ ਹੈ ਮੁੰਡੇ, ਸਫਾਈ ਤੱਕ, ਇੱਥੋਂ ਤੱਕ ਕਿ ਜਿਹੜੇ ਡੋਗੀ ਤੁਰੇ ਹੁੰਦੇ ਆ ਉਹਨਾਂ ਦੀਆਂ ਪੋਟੀਆਂ ਤੱਕ ਚੱਕ ਕੇ ਜਾਈਦੀਆਂ ਕਿ ਇਸ ਕਲੋਨੀ ਦੇ ਵਿੱਚ ਜੇ ਅਸੀਂ ਆਨੇ ਆ ਤੇ ਸਾਡਾ ਵੀ ਹੱਕ ਬਣਦਾ ਵੈ ਇੱਥੇ ਸਾਫ਼ ਸੁਥਰਾ ਰੱਖਣ ਦਾ। ਸਾਨੂੰ ਵੀ ਇਹ ਬਾਬਾ ਜੀ ਨੇ ਇਹ ਨਹੀਂਗਾ ਕਿ ਅਸੀਂ ਇੱਥੇ ਸ- ਸੇਵਾ ਕਰੀ ਜਾਂਦੇ ਆ ਤੇ ਇੱਥੇ ਅਸੀਂ ਗੰਦ ਮਾਰੀ ਜਾਂਦੇ ਆ। ਬੋ ਜਿਹੜੇ ਡੋਗੀ ਤੁਰੇ ਉਹਨਾਂ ਦੀਆਂ ਪੋਟੀਆਂ ਤੱਕ ਚੱਕ ਕੇ ਜਾਂਦੇ ਆ, ਕੱਲੀ ਕੱਲੀ ਸੇਵਾ ਕਰਕੇ ਜਾਂਦੇ, ਝਾੜੂ ਤੱਕ ਮਾਰ ਕੇ ਜਾਂਦੇ ਆ।
ਅਜੇ ਤੱਕ ਸੀਵਰ ਬਲੋਕ ਹੋਏ ਹੁੰਦੇ ਨੇ ਵੀ ਇੱਥੋਂ ਤੱਕ ਕਿ ਕੌਂਸਲਰ ਦਾ ਮਤਲਬ ਹੈ ਕਲੋਨੀ 'ਚ ਇੱਕ ਸੀਵਰ ਸਾਫ਼ ਕਰਾਉਣੇ ਸਾਡੇ ਫਰਜ਼ ਨਹੀਂ ਆ।
ਸੀਵਰ ਬਲੋਕ ਆ, ਉਹ ਵੀ ਸੇਵਾ ਚੱਲਦੀ।
ਚਲੋ ਅਸੀਂ ਕਹਿੰਦੇ ਸੰਗਤ ਦੇ ਗੰਦੇ ਮੰਦੇ ਪੈਰ ਅੰਦਰ ਨਾ ਜਾਣ, ਅਸੀਂ ਉੱਥੇ ਚਪੱਚੇ ਬਣਾਏ ਪੈਰ ਧੋ ਕੇ ਸੰਗਤ ਅੰਦਰ ਜਾਵੇ। ਅਸੀਂ ਸਪੈਸ਼ਲ ਅਸੀਂ ਕਹਿੰਦੇ ਹਾਂ ਸ਼ਾਮੀ ਜਾਣ ਲੱਗੇ ਸਾਰੀ ਕਲੋਨੀ ਸਾਫ਼ ਕਰਕੇ ਜਾਂਦੇ ਵੀ ਸਾਨੂੰ ਕੋਈ ਇਤਰਾਜ਼ ਨਾ ਕਵੇ ਵੀ ਹਾਂ ਜੀ ਤੁਸੀਂ ਲੰਗਰ ਲਾਇਆ, ਗੰਦ ਪਾ ਕੇ ਭੱਜ ਗਏ। ਅਸੀਂ ਕੱਲੀ ਕੱਲੀ ਪਾਣੀ ਦੇ ਅੰਦਰੋਂ, ਸ਼ਹੀਦਾਂ ਸਾਹਿਬ ਦੇ ਅੰਦਰੋਂ ਸਾਨੂੰ ਪੈਪ ਦਿੱਤੀ ਪਾਣੀ ਦੀ, ਅਸੀਂ ਉਸ ਕਰਕੇ ਲੈ ਕੇ ਸਾਰੀ ਕਲੋਨੀ ਧੋ ਕੇ ਜਿੱਥੇ ਜਿੱਥੇ ਸਾਡਾ ਲੰਗਰ ਹੁੰਦਾ ਝਾੜੂ ਮਾਰ ਕੇ ਪੋਚਾ ਕਰਕੇ ਅਸੀਂ ਸਾਰੇ ਹੀ ਪੈਪਾਂ ਲਗਾ ਕੇ ਸਾਰੇ ਸੇਵ ਕਰਨੇ।
ਪਰ ਵੀਰੇ
ਉਹ ਸਾਡੀਆਂ ਬੀਬੀਆਂ ਵਿਚਾਰੀਆਂ ਸਵੇਰ ਦੀਆਂ ਤਰਸਣ ਦੀਆਂ ਕਦੋਂ ਆਟਾ ਗੁੰਨੀਏ, ਸਾਰੇ ਕਲਪੇ ਪਏ ਅਸਲੇ ਇਹ ਸਾਡੀਆਂ ਬੀਬੀਆਂ ਜੀ।
ਲਾਸਟ ਲਾਸਟ ਗੱਲ ਹੈ ਬਾਬਾ ਜੀ, ਲਾਸਟ ਗੱਲ ਹੈ, ਇਹ ਗੱਲ ਕਹਿਣਾ ਚਾਹਨਾ ਕਿ ਜੇ ਬਾਬਾ ਦੀਪ ਸਿੰਘ ਨੇ ਤੁਹਾਨੂੰ ਕਿਸੇ ਜੋਗਾ ਕਰਤਾ ਹੈ ਨਾ, ਤੇ ਇਹਨੂੰ ਤੁਸੀਂ ਆਪਦੇ ਤੋਂ ਉੱਪਰ ਨਾ ਸਮਝੋ। ਇਹ ਕੋਈ ਪਤਾ ਨਹੀਂ ਦਿਨ ਲੱਗਦਾ ਕਿ ਅੱਜ ਤੁਸੀਂ ਕਿੱਥੇ ਬੈਠੇ ਹੋ ਤੇ ਕੱਲ ਉਹਨੇ ਕਿੱਥੇ ਲਿਆ ਕੇ ਮਾਰਨਾ। ਤੇ ਬਾਬਾ ਜੀ ਦੇ ਆਪੇ ਅਰਦਾਸ ਬੇਨਤੀ ਬਾਬਾ ਜੀ ਅੱਗੇ ਹੈ, ਕਿੰਨੇ ਸੰਗਤਾਂ ਦੀ ਇਹ ਇਹ ਲੋਕ ਬਦਦੁਆਵਾਂ ਲੈ ਰਹੇ ਆ ਕਿ ਕਿੱਥੋਂ ਤੱਕ ਇਹ ਸੰਗਤ ਵੇਖੋ ਕਿੰਨੀ ਖਰਾਬ ਹੋ ਰਹੀ। ਠੀਕ ਆ, ਬਾਕੀ ਇਹ ਬੀਬੀ ਵੀ ਦੱਸਣਗੇ।
ਤੁਸੀਂ ਕਿੰਨਾ ਸਮਾਂ ਹੋ ਗਿਆ ਜੀ ਤੁਹਾਨੂੰ ਇੱਥੇ ਸੇਵਾ ਕਰਦੇ?
ਵਾਹਿਗੁਰੂ ਜੀ, ਸਾਨੂੰ ਇੱਥੇ ਤਿੰਨ ਚਾਰ ਸਾਲ ਹੋ ਚਲੇ ਸੇਵਾ ਕਰਦੇ ਨੂੰ। ਜੇ ਇਹਨਾਂ ਨੂੰ ਗਲੀ ਵਾਲਿਆਂ ਨੂੰ ਕੋਈ ਪ੍ਰੋਬਲਮ ਸੀ ਹਨਾ, ਸਾਨੂੰ ਪਹਿਲਾਂ ਦੱਸ ਦੇ, ਜਾਂ ਸਾਨੂੰ ਅੱਜ ਤੋਂ ਹਫਤਾ ਪਹਿਲਾਂ, ਪਿਛਲੇ ਐਤਵਾਰ ਅਸੀਂ ਇੱਥੇ ਆ ਕੇ ਲੰਗਰ ਲਾਇਆ ਹੈ, ਸਾਨੂੰ ਆ ਕੇ ਦੱਸ ਦੇ ਕਿ ਸਾਨੂੰ ਆਹ ਪ੍ਰੋਬਲਮ ਹੈ, ਸਾਡਾ ਡਿਸਕਸ ਕਰਦੇ, ਅਸੀਂ ਕੁਝ ਕਰਦੇ। ਅਸੀਂ ਸਵੇਰ ਦੇ ਵੇਖੋ ਸਾਰਾ ਇੰਤਜ਼ਾਮ ਕਰਕੇ ਆਉਂਦੇ ਹਾਂ। ਅਸੀਂ ਘਰਾਂ ਤੋਂ ਕਿੰਨੇ ਕਿੰਨੇ ਵਜੇ, ਚਾਰ ਚਾਰ ਵਜੇ ਸੰਗਤ ਅੰਦਰ ਆਉਂਦੀ, ਕੋਈ ਚਾਰ ਵਜੇ ਦੀ ਆਈ ਹੁੰਦੀ, ਕੋਈ ਪੰਜ ਵਜੇ ਦੀ ਆਈ ਹੁੰਦੀ। ਇੱਥੇ ਬਾਹਰ ਚਾਹ ਦਾ ਲੰਗਰ ਲੱਗਦਾ, ਪ੍ਰਸ਼ਾਦੇ ਮਿੱਸੇ ਪੱਕਦੇ ਨੇ, ਚਾਹ ਪ੍ਰਸ਼ਾਦਾ ਆ ਕੇ ਛਕਦੀ ਹੈ ਸੰਗਤ। ਉਹਨਾਂ ਨੂੰ ਕੋਈ ਇਹ ਪ੍ਰੋਬਲਮ ਨਹੀਂ ਹੁੰਦੀ ਵੀ ਅਸੀਂ ਘਰੋਂ ਕਿੱਦਾਂ ਤੁਰ ਕੇ ਪ੍ਰਸ਼ਾਦੇ ਨੂੰ ਨਾਲ ਲੈ ਕੇ ਜਾਣਾ, ਕਿੱਦਾਂ ਜਾਣਾ। ਵੱਡੇ ਲੰਗਰ ਹਾਲ 'ਚ ਪ੍ਰਸ਼ਾਦਾ ਚੱਲਦਾ ਹੈ, ਬਟ ਉੱਥੇ ਇੰਨੀ ਕੁ ਸੰਗਤ ਹੁੰਦੀ ਕਿ ਲਾਈਨਾਂ ਵਿੱਚ ਦੋ ਦੋ ਘੰਟੇ ਖਲੋਣਾ ਪੈਂਦਾ ਹੈ, ਬੜਾ ਟਾਈਮ ਲੱਗਦਾ ਉੱਥੇ। ਲੰਗਰ ਸੰਗਤ ਨੂੰ ਹੁੰਦਾ ਕਿ ਅਸੀਂ ਆਏ ਹਾਂ, ਅਸੀਂ ਪ੍ਰਸ਼ਾਦਾ ਛਕਿਆ, ਚਾਹ ਪੀਤੀ, ਫਟਾਫਟ ਪਾਠ ਤੇ ਸਿਮਰਨ ਤੇ ਬੈਠ ਜਾਈਏ। ਸੰਗਤ ਆ ਕੇ ਆਪਣਾ ਇੱਥੇ ਬੈਠ ਕੇ ਸਿਮਰਨ ਕਰਦੀ ਆ। ਇਹਨਾਂ ਗਲੀ ਵਾਲਿਆਂ ਨੂੰ ਜੋ ਵੀ ਪ੍ਰੋਬਲਮ ਹੋਈ, ਸਾਡੇ ਨਾਲ ਉਹਨਾਂ ਨੇ ਕੋਈ ਡਿਸਕਸ ਨਹੀਂ ਕੀਤੀ, ਸਾਨੂੰ ਉਹਨਾਂ ਨੇ ਕੁਝ ਨਹੀਂ ਦੱਸਿਆ ਵੀ ਸਾਨੂੰ ਆਹ ਪ੍ਰੋਬਲਮ ਹੈ, ਸਾਡੀ ਆਹ ਸੋਲੂਸ਼ਨ ਹਾਂ ਨਾ ਦੱਸਦੇ, ਸੋਲੂਸ਼ਨ ਕਰਦੇ। ਅਸੀਂ ਇੱਥੇ ਨ- ਸਵੇਰੇ ਗਟਰ ਸਭ ਤੋਂ ਪਹਿਲਾਂ ਆ ਕੇ ਅਸੀਂ ਨਾਲੀਆਂ ਸਾਫ਼ ਕਰਦੇ ਹਾਂ, ਗਟਰ ਸਾਫ਼ ਕਰਦੇ, ਸਾਰੀ ਗਲੀ ਧੋਂਦੇ ਹਾਂ, ਫਿਰ ਇੱਥੇ ਗਲੀਆਂ ਸਾਫ਼ ਕਰਕੇ ਫਿਰ ਅਸੀਂ ਇੱਥੇ ਪ੍ਰਸ਼ਾਦਾ ਸ਼ੁਰੂ ਕਰਦੇ ਹਾਂ।
ਜਾਣ ਲੱਗਿਆ ਹੀ ਕੱਲੀ ਕੱਲੀ ਚੀਜ਼ ਚੁੱਕ ਕੇ ਝਾੜ ਕੇ, ਤੁਸੀਂ ਜੇ ਇੱਥੇ ਕੈਮਰੇ ਲੱਗੇ ਹੋਣ ਜਾਂ ਅੰਦਰ ਸ਼ਹੀਦਾਂ ਸਾਹਿਬ ਦੇ ਕੈਮਰੇ ਲੱਗੇ ਨੇ, ਤੁਸੀਂ ਕੈਮਰੇ ਚੈੱਕ ਕਰ ਸਕਦੇ ਜੇ। ਜੇ ਇਹਨਾਂ ਨੂੰ ਕੋਈ ਪ੍ਰੋਬਲਮ ਹੋਈ ਆ, ਆਪਣੇ ਕੈਮਰੇ ਸਾਨੂੰ ਵੀਡੀਓ ਕੋਈ ਦਿਖਾ ਕੇ ਸਾਨੂੰ ਸਾਡੇ ਅੱਗੇ ਦੱਸਣ ਕਿ ਆ ਵੇਖੋ, ਸਾਨੂੰ ਆਹ ਪ੍ਰੋਬਲਮ ਹੁੰਦੀ ਆ। ਇਹਨਾਂ ਨੇ ਸਾਡੇ ਨਾਲ ਕੋਈ ਪ੍ਰੋਬਲਮ ਡਿਸਕਸ ਨਹੀਂ ਕੀਤੀ। ਅਸੀਂ ਉੱਦਾਂ ਹੀ ਪ੍ਰਸ਼ਾਦਾ ਲੈ ਕੇ ਆਏ ਅੱਜ ਉੱਦਾਂ, ਪਰ ਸਾਡੇ ਆਉਂਦੇ ਨੇ ਇੱਥੇ ਪੁਲਿਸ ਖੜੀ ਸੀ, ਸਾਰਾ ਕੁਝ ਹੋਇਆ। ਸਾਨੂੰ ਕੁਝ ਨਹੀਂ ਪਤਾ ਵੀ ਇਹਨਾਂ ਨੇ ਕਿਉਂ ਇਹ ਸਾਰਾ ਕੁਝ ਕੀਤਾ ਹੈ, ਨਾ ਸਾਡੇ ਨਾਲ ਕੋਈ ਡਿਸਕਸ ਹੋਇਆ ਵਾ।
ਸ਼੍ਰੋਮਣੀ ਕਮੇਟੀ ਦੇ ਜੋ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਮੈਨੇਜਰ ਸਾਹਿਬਾਨ ਨੇ, ਉਹਨਾਂ ਦੇ ਨਾਲ ਕੋਈ ਗੱਲਬਾਤ ਹੋਈ ਆ ਮੈਨੇਜਰ ਸਾਹਿਬ ਦੇ ਨਾਲ?
ਹਾਂਜੀ, ਮੈਨੇਜਰ ਸਾਹਿਬ ਬਹੁਤ ਵਧੀਆ ਨੇ। ਉਹਨਾਂ ਨੇ ਤੇ ਬ- ਵੇਖੋ ਆਹ ਗੇਟ ਕੀਤਾ। ਉਹ ਮੈਨੇਜਰ ਸਾਹਿਬ ਜਿਹੜੇ ਇੱਥੋਂ ਦੇ ਨੇ, ਉਹ ਸੰਗਤ ਦੇ ਇੰਨੇ ਕੁ ਮਤਲਬ ਇੱਛਕ ਨੇ ਕਿ ਸੰਗਤ ਇੱਥੇ ਆਉਂਦੀ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ। ਉਹਨਾਂ ਨੇ ਗੇਟ ਖੋਲਿਆ ਵਾ, ਸਾਰੀ ਸੰਗਤ ਦਰਸ਼ਨ ਕਰਦੀ। ਇਹ ਸਾਰੀ ਮੈਨੇਜਰ ਸਾਹਿਬ ਦੀ ਮਰਜ਼ੀ ਨਾਲ ਹੁੰਦਾ ਹੈ। ਮ- ਮੈਨੇਜਰ ਸਾਹਿਬ ਚਾਹੁੰਦੇ ਨੇ ਕਿ ਸੰਗਤ ਆਵੇ, ਉਹ ਨਹੀਂ ਚਾਹੁੰਦੇ, ਕਿਉਂਕਿ ਮੈਨੇਜਰ ਸਾਹਿਬ ਗੇਟ ਉਹਨਾਂ ਦੀ ਮਰਜ਼ੀ ਦਾ ਬਣਿਆ ਵਾ, ਸਾਰਾ ਕੁਝ ਬਣਿਆ ਵਾ। ਤੇ
ਗਲੀ ਵਾਲਿਆਂ ਨੇ ਗੇਟ ਬੰਦ ਕਰਾਉਣ ਦਾ ਵੀ ਕਿਹਾ ਵਾ ਵਾਹਿਗੁਰੂ ਜੀ, ਤੇ ਇਹ ਗੁਰੂ ਦੇ ਗ- ਗੇਟ ਬੰਦ ਨਹੀਂ ਹੋ ਸਕਦੇ ਕਿ ਗ- ਗਲੀ ਇਹ ਗੁਰੂ ਦੇ ਗੇਟ ਖੁੱਲਣਗੇ, ਗਲੀ ਇਹ ਗੁਰੂ ਦੇ ਗੇਟ ਬੰਦ ਨਹੀਂ ਹੋਣਗੇ। ਤੇ ਬਹੁਤ ਧੰਨਵਾਦ ਆ।
ਸ਼੍ਰੋਮਣੀ ਕਮੇਟੀ ਦੇ ਬਹੁਤ ਹੀ ਧੰਨਵਾਦੀ ਆ, ਮੈਨੇਜਰ ਸਾਹਿਬ ਦੇ ਬਹੁਤ ਧੰਨਵਾਦੀ, ਕਿਉਂਕਿ ਉਹ ਸਾਡੇ ਨਾਲ ਬਹੁਤ ਸਾਡੇ ਨਾਲ ਨੇ ਸਾਰੇ ਉਹ, ਕਿਉਂਕਿ ਉਹਨਾਂ ਦੀ ਉਹਨਾਂ ਦੀ ਵੇਖੋ Darbar Sahib ਦੇ ਚਾਰ ਗੇਟ ਨੇ, ਠੀਕ ਹੈ, ਸ਼ਹੀਦਾਂ ਸਾਹਿਬ ਦਾ ਜੇ ਇੱਕ ਗੇਟ ਬਣਿਆ ਵਾ ਤੇ ਕਿੰਨਾ ਵਧੀਆ ਬਣਿਆ। ਤੁਸੀਂ ਸੰਗਤ ਇੱਥੇ ਆ ਕੇ ਸਾਰਾ ਦਿਨ ਖਲੋ ਕੇ ਵੇਖੋ, ਕਿੰਨੀ ਸੰਗਤ ਇੱਧਰ ਦੀ ਜਾਂਦੀ ਹੈ, ਕਿੰਨੀ ਸੰਗਤ ਦਰਸ਼ਨ ਮੇਲੇ ਕਰਦੀ, ਕਿੰਨੀ ਲੱਖਾਂ ਕਰੋੜਾਂ ਸੰਗਤ ਇੱਥੇ ਆਉਂਦੀ ਹੈ, ਤੇ ਆਪਾਂ ਇਦਾਂ ਨਹੀਂ ਕਰ ਸਕਦੇ। ਪੂਰੀ ਸ਼੍ਰੋਮਣੀ ਕਮੇਟੀ ਸਾਡੇ ਨਾਲ ਆ। ਸਾ- ਉਹ ਅਸੀਂ ਮੈਨੇਜਰ ਦੇ ਲੱਖ ਲੱਖ ਵਾਰ ਧੰਨਵਾਦ ਹੈ ਕਿ ਉਹਨਾਂ ਨੇ ਗੇਟ ਖੋਲਿਆ, ਉਹ ਸਾਡੇ ਨਾਲ ਨੇ। ਉਹਨਾਂ ਸਾਨੂੰ ਉਹਨਾਂ ਦੀ ਕਦੀ ਕੋਈ ਪ੍ਰੋਬਲਮ ਨਹੀਂ ਉਹਨਾਂ ਦੀ ਹੋਈ।
ਹੁਣ ਹੁਣ ਜੇ ਤੁਹਾਨੂੰ ਸੇਵਾ ਨਾ ਕਰਨ ਦਿੱਤੀ ਜਾਏਗੀ ਤਾਂ ਫਿਰ ਅੱਗੋਂ ਕੀ ਕਰੋਗੇ ਜਾਂ ਮੈਨੇਜਰ ਸਾਹਿਬ ਦੇ ਅੱਗੇ ਗੱਲ ਰੱਖੋਗੇ?
ਨਹੀਂ, ਮੈਨੇਜਰ ਸਾਹਿਬ ਨਾਲ ਗੱਲ ਨਹੀਂ, ਸਾਨੂੰ ਉਹਨਾਂ ਨੇ ਕਿਹਾ ਵੀ ਸਾਡੀ ਇਹ ਕਲੋਨੀ ਛੱਡ ਦਿਓ, ਤੁਸੀਂ ਇੱਧਰ ਜਿੱਧਰ ਤੁਹਾਨੂੰ ਜਗ੍ਹਾ ਮਿਲਦੀ ਹੈ ਉੱਧਰ ਤੁਸੀਂ ਗੱਲ ਕਰੋ।
ਬੇਨਤੀ ਹੈ, ਬਾਬਾ ਦੀਪ ਸਿੰਘ ਅਰਦ- ਅਰਦਾਸ ਬੇਨਤੀ ਹੈ। ਦੇਖੋ ਜੀ, ਬਾਬਾ ਜੀ ਤੋਂ ਉੱਪਰ ਕੁਝ ਨਹੀਂ ਹੈਗਾ। ਜੋ ਵੀ ਕੁਝ ਕਰਨਗੇ, ਬਾਬਾ ਜੀ ਅੱਗੇ ਅਰਦਾਸ ਬੇਨਤੀ ਕਰ ਰਹੇ ਆ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਇਹਨਾਂ ਨੂੰ ਸੋਝੀ ਬਖਸ਼ੇ ਮਹੱਲੇ ਵਾਲਿਆਂ ਨੂੰ ਕਿ ਇੰਨੀ ਇੰਨੀ ਦੂਰੋਂ ਲੋਕ ਆ ਕੇ ਇਹ ਕੁਝ ਕਰ ਰਹੇ ਆ, ਤੇ ਤੁਸੀਂ ਤਾਂ ਇੱਕ ਐਤਵਾਰ ਦਾ ਦਿਨ ਵੀ ਤੁਹਾਨੂੰ ਔਖਾ ਹੋਇਆ ਪਿਆ, ਉਹ ਵੀ ਕੁਝ ਘੰਟੇ ਕੁਝ ਘੰਟੇ ਤੁਹਾਨੂੰ ਔਖੇ ਹੋਏ ਪਏ। ਕਾਹਦੀ ਗੱਲੋਂ ਤੁਸੀਂ ਇਹ ਕਿਉਂ ਹੰਕਾਰ ਦੇ ਕਿੱਲੇ ਆਪਣੇ ਧੋਣਾਂ 'ਚ ਲਈ ਬੈਠੇ ਜੇ? ਠੀਕ ਹੈ ਜੀ।
ਅਸੀਂ ਤੇ ਹੱਥ ਜੋੜ ਕੇ ਬੇਨਤੀ ਕਰਦੇ ਆ, ਝੋਲੀ ਅੱਡੀ ਆ, ਗਲੀ ਦੇ ਅੱਗੇ ਝੋਲੀ ਅੱਡਦੇ ਕਿ ਸਿਰਫ ਇੱਕ ਹ- ਸਾਰੇ ਹਫਤੇ 'ਚ ਇੱਕ ਦਿਨ ਸਾਨੂੰ ਦੇ ਦੇਣ ਬਸ।
ਇੱਕ ਇੱਕ ਦਿਨ ਹੈ, ਅਸੀਂ ਤੁਹਾਡੇ ਕੋਲ ਕੁਝ ਨਹੀਂ ਮੰਗਦੇ, ਅਸੀਂ ਸੇਵਾ ਮੰਗ ਰਹੇ ਹਾਂ।
ਅਸੀਂ ਕੁਛ ਨਹੀਂ, ਸਿਰਫ ਇੱਕ ਦਿਨ ਸੇਵਾ ਦੇਣ, ਇੱਕ ਦਿਨ ਦੇ ਦੇ ਸਾਨੂੰ ਸੇਵਾ ਵਾਸਤੇ, ਅਸੀਂ ਕੁਛ ਨਹੀਂ ਮੰਗਦੇ।
ਅਸੀਂ ਕੁਝ ਨਹੀਂ ਆਪਦੀ ਜੇਬਾਂ 'ਚ ਪਾ ਕੇ ਲੈ ਕੇ ਜਾਣਾ, ਸਾਡੀਆਂ ਜੇਬਾਂ 'ਚ ਕੁਝ ਨਹੀਂ ਪੈਂਦਾ, ਸਾਨੂੰ ਕੋਈ ਤਨਖਾਹਾਂ ਨਹੀਂ ਮਿਲਦੀਆਂ ਇੱਥੇ।
ਅਸੀਂ ਗਲੀ ਵਾਲਿਆਂ ਕੋ ਕੁਛ ਨਹੀਂ ਮੰਗਦੇ, ਗਲੀ ਵਾਲਿਆਂ ਕੋ ਕੁਛ ਨਹੀਂ ਮੰਗਦੇ। ਸਾਨੂੰ ਬਸ ਇੱਕ ਐਤਵਾਰ ਸੇਵਾ ਦਾ ਮੌਕਾ ਦਿੱਤਾ ਜਾਵੇ। ਅਸੀਂ ਇਹੋ ਹੀ ਅਰਦਾਸ ਕਰਦੇ ਹਾਂ ਮਹਾਰਾਜ ਬਾਬਾ ਦੀਪ ਸਿੰਘ ਜੀ ਦੇ ਅਗਾੜੀ ਕਿ ਮਹਾਰਾਜ ਤੁਸੀਂ ਆਪ ਹੀ ਜੇ ਸੰਗਤ ਜੋੜੀ ਆ ਤੇ ਸੰਗਤ ਦੇ ਲੰਗਰ ਦਾ ਜੇ ਪ੍ਰਬੰਧ।
ਹੁਣ ਘਰ ਵਾਲੇ ਜਿਹੜੇ ਇਕੱਠੇ ਹੋਏ ਆ।
ਰੋਣ ਵਾਲੀਆਂ, ਇਹ ਜਿਹੜਾ ਰੋ ਰਿਹਾ ਨਾ, ਇਹ ਸੰਗਤ ਰੋ ਰਹੀ ਹੈ, ਇਹ ਬਾਬਾ ਜੀ ਕਿਤੇ ਨਾ ਕਿਤੇ ਇਹ ਮਹੱਲੇ ਵਾਲਿਆਂ ਨੂੰ ਇਨਸਾਫ ਦੇਣਗੇ। ਇਹ ਪਤਾ ਲੱਗੇਗਾ ਇਹਨਾਂ ਨੂੰ। ਜੇ ਅੱਜ ਛੱਤਾਂ ਪਈਆਂ, ਅੱਜ ਕੋਠੀਆਂ ਹੈਗੀਆਂ ਨਾ, ਇਹ ਬਾਬਾ ਜੀ ਕਿਤੇ ਨਾ ਕਿਤੇ ਬਾਬਾ ਜੀ ਸਿਰ ਤੇ ਹੀ ਏ, ਤੇ ਇਹ ਬਾਬਾ ਜੀ ਤੋਂ ਵੀ ਉੱਪਰ, ਆਪਣੇ ਰੱਬ ਤੋਂ ਵੀ ਉੱਪਰ ਆਪਣੇ ਆਪ ਨੂੰ ਮੰਨਣ ਲੱਗ ਪਏ ਆ।
ਕਲੋਨੀ ਦਾ ਨਾਮ ਬਾਬਾ ਦੀਪ ਸਿੰਘ ਕਲੋਨੀ ਹੈ, ਕਲੋਨੀ ਦਾ ਨਾਮ ਬਾਬਾ ਦੀਪ ਸਿੰਘ ਕਲੋਨੀ ਹੈ, ਲੇਕਿਨ ਬਾਬਾ ਜੀ ਦੀ ਕਿਰਪਾ ਨਹੀਂ ਹੋ ਰਹੀ।
ਮਤਲਬ ਦੋਨੋਂ ਪਾਸੇ ਸੰਗਤ
ਕਿਰਪਾ ਇੰਨੀ ਕੋਈ ਪਈ ਹੈ, ਸਾਰਿਆਂ ਤੇ ਵੀ ਹੈ। ਐਲੇ ਸਭ ਦੇ ਢਿੱਡ ਭਰ ਜਾਂਦੇ, ਕਹਿੰਦੇ ਨਾ ਜਦੋਂ ਢਿੱਡ ਭਰ ਜਾਂਦਾ ਬਾਹਰ ਬੰਦਾ ਉਲਟੀ ਕਰਨ ਨੂੰ ਫਿਰਦਾ, ਉਹ ਹਿਸਾਬ ਹੋਇਆ ਪਿਆ। ਐਲੇ ਸਾਰਿਆਂ ਦੇ ਘਰ ਬਾਬਾ ਜੀ ਨੇ ਭਰਤੇ ਹੋਏ ਆ, ਬਾਕੀ ਹੋਰ ਕੁਝ ਨਹੀਂ ਕੀਤਾ ਇਹਨਾਂ ਨੂੰ।
ਚੱਲਦੇ ਦੋਨੋਂ ਪਾਸੇ ਚੱਲਦੇ ਆ, ਇਧਰੋਂ ਵੀ ਮਹੱਲੇ ਵਾਲਿਆਂ ਨਾਲ ਵੀ ਅਸੀਂ ਚੱਲ ਜਾਈਏ ਤੇ ਉਧਰੋਂ ਬਾਬਾ ਜੀ ਨਾਲ ਵੀ ਚੱਲ ਜਾਈਏ।
ਬਾਕੀ।
ਇਹ ਪਾਸੇ ਨਹੀਂ ਹੋਣਾ ਚਾਹੀਦਾ, ਜਿਹੜਾ ਕਿੱਧਰ ਠੋਕ ਕੇ ਖੜਾ ਵਾ ਉਹਨੂੰ ਠੋਕ ਕੇ ਇੱਕ ਪਾਸੇ ਖੜਨਾ ਚਾਹੀਦਾ।
ਠੀਕ ਹੈ ਜੀ।
ਤਾਂ ਇਹ ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ, ਤੁਸੀਂ ਵੇਖ ਸਕਦੇ ਹੋ ਕਿ ਸੰਗਤ ਜਿਹੜੀ ਹੈ ਸਾਰੀ ਇਕੱਠੀ ਹੋਈ ਹੈ। ਸੰਗਤ ਵੱਲੋਂ ਜਿਹੜੀ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਨੂੰ ਜਿਹੜੀ ਇੱਥੇ ਸੇਵਾ ਕਰਨ ਦਿੱਤੀ ਜਾਵੇ। ਤਾਂ ਉਹ ਤਸਵੀਰਾਂ ਵੀ ਸਾਂਝੀਆਂ ਕਰਦੇ, ਜਿੱਥੇ ਕਿ ਇਸ ਗਲੀ ਦੇ ਵਿੱਚ ਅਕਸਰ ਜੋ ਸੰਗਤ ਬੜੇ ਵੱਡੇ ਪੱਧਰ ਦੇ ਉੱਤੇ ਪਹੁੰਚਦੀ ਸੀਗੀ, ਇੱਥੇ ਸੇਵਾ ਕਰਦੀ ਸੀਗੀ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਇੱਥੇ ਲੰਗਰ ਪ੍ਰਸ਼ਾਦੇ ਜਿਹੜੇ ਲਗਾਏ ਜਾਂਦੇ ਸੀਗੇ ਸੇਵਾ ਵਾਸਤੇ, ਸੰਗਤ ਵਾਸਤੇ। ਤਾਂ ਹੁਣ ਅਗਰ ਜੇਕਰ ਸ਼੍ਰੋਮਣੀ ਕਮੇਟੀ ਜਾਂ ਫਿਰ ਇਸ ਗਲੀ ਵੱਲੋਂ, ਮੁਹੱਲੇ ਵੱਲੋਂ ਸਾਥ ਨਾ ਦਿੱਤਾ ਗਿਆ ਤਾਂ ਹੁਣ ਅੱਗੋਂ ਕੀ ਕਰੋ?
ਜੋ ਮਹਾਰਾਜ ਨੂੰ ਮਨਜ਼ੂਰ।
ਸ਼੍ਰੋਮਣੀ ਕਮੇਟੀ ਸਾਡਾ ਸਾਥ ਦੇ ਰਹੀ ਆ, ਮੁਲਾਜ਼ਮ ਸਾਡੇ ਸਾਥ ਦੇ ਰਹੇ ਨੇ, ਪਰ ਇੱਥੇ ਤਿੰਨ ਚਾਰ ਘਰ ਆ ਜਿਨ੍ਹਾਂ ਨੂੰ ਪ੍ਰੋਬਲਮ ਆ ਹੈ, ਉਹਦੇ ਕਰਕੇ ਸਾਰੀ ਸੰਗਤ ਸਾਰੀ ਸੰਗਤ ਨੂੰ ਆਵਾਜਾਈ ਹੋਣ ਡਈ ਆ। ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਹਾਂਜੀ, ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਆ, ਹਾਂ, ਸਾਡਾ ਇੱਕ ਐਤਵਾਰ ਤਿੰਨ ਚਾਰ ਘੰਟੇ ਸਾਨੂੰ ਦੇ ਦੇਣ, ਸਾਡੀ ਸੰਗਤ ਨੂੰ ਦੇ ਦੇਣ।
ਹਾਂ, ਇਹ ਤਸਵੀਰਾਂ ਲਗਾਤਾਰ ਸਾਂਝਾ ਕਰ ਰਹੇ ਹਾਂ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੈ, ਤਾਂ ਉਹਦੇ ਨਾਲ ਵੀ ਗੱਲ ਕਰਨ ਦੀ ਜਿਹੜੀ ਆਪਾਂ ਕੋਸ਼ਿਸ਼ ਕਰਦੇ ਹਾਂ। ਤਾਂ ਇਹ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਹੁਣ ਪ੍ਰਸ਼ਾਸਨ ਵੱਲੋਂ ਜਾਂ ਜਿਹੜੇ ਇਸ ਇਲਾਕੇ ਦੇ ਨਿਵਾਸੀ ਨੇ ਉਹਨਾਂ ਵੱਲੋਂ ਹੁਣ ਕੀ ਮੀਟਿੰਗ ਹੋਈ ਹੈ, ਉਹ ਵੀ ਜਾਣਦੇ ਹਾਂ ਕਿ ਕੀ ਖਾਸ ਉਹਨਾਂ ਦੀ ਅਹਿਮ ਜਿਹੜੀ ਮੀਟਿੰਗ ਇਸ ਦੇ ਵਿੱਚ ਹੋਈ ਆ, ਕੀ ਇਲਾਕਾ ਨਿਵਾਸੀਆਂ ਦੇ ਨਾਲ। ਤਾਂ ਮੈਮ, ਕੀ ਹੁਣ ਮੀਟਿੰਗ ਹੋਈ ਆ ਜੀ? ਤਾਂ ਇਹ ਤੁਸੀਂ ਵੇਖ ਸਕਦੇ ਹੋ। ਤਾਂ ਸਰ, ਕੀ ਕਮੇਟੀ ਵੱਲੋਂ ਕੀ ਹੁਣ ਫੈਸਲਾ ਹੋਇਆ ਇੱਥੇ?
ਨਹੀਂ, ਕੋਈ ਫੈਸਲਾ ਨਹੀਂ ਆ। ਸੰਗਤ ਦਾ ਮਹੱਲੇ ਦਾ ਮਸਲਾ ਵਾ ਵੀ ਸੰਗਤ ਲੰਗਰ ਲਾਉਂਦੀ ਆ ਤੇ ਉਹਨਾਂ ਮਹੱਲਿਆਂ ਨੂੰ ਪ੍ਰੋਬਲਮ ਆ, ਉਹ ਆਏ ਆ, ਇੰਚਾਰਜ ਸਾਹਿਬ ਸਾਰੇ ਬੰਦੇ ਬੈਠੇ ਆ ਤੇ ਅਸੀਂ ਹੱਲ ਕਰ ਰਹੇ ਹਾਂ। ਲੰਗਰ ਦਾ ਪ੍ਰਬੰਧ ਸੰਗਤ ਦਾ ਦੇ ਰਹੇ ਆ, ਜਿੱਥੇ ਵਧੀਆ ਜਗ੍ਹਾ ਉੱਥੇ ਦੇ ਰਹੇ ਹਾਂ ਪ੍ਰਬੰਧ।
ਇੱਥੋਂ ਮਤਲਬ ਲੰਗਰ ਉਠਾ ਕੇ ਕਿਸੇ ਦੂਜੇ ਤਰਫਾ ਲੈ ਕੇ ਜਾਇਆ?
ਇੱਥੇ ਇੱਥੇ ਲਾਗੇ ਜਿੱਥੇ ਵੀ ਜਗ੍ਹਾ ਸਹੀ ਹੋਊਗੀ, ਮਹੱਲੇ ਵਾਲੇ ਕਹਿਣਗੇ ਉੱਥੇ ਲੰਗਰ।
ਤੁਸੀਂ ਇਸ ਏਰੀਏ ਤੇ ਰਹਿਣ ਵਾਲੇ ਹੋ ਜੀ?
ਨਹੀਂ ਪਤਾ ਤਾਂ ਅਸੀਂ ਅਸੀਂ ਨਾਲੇ ਦੇ ਰਹਿਣ ਵਾਲੇ ਆ, ਸਾਰੀ ਸੰਗਤ ਬਾਹਰੋਂ ਆਈ ਹੈ, ਠੀਕ ਆ। ਅਸੀਂ ਜੋ ਮੈਨੇਜਰ ਸਾਹਿਬ ਨੇ ਕਹਿਣਾ ਉਹ ਕੋਆਪਰੇਟ ਕਰਨਾ ਹੀ ਪੈਣਾ ਉਹਨਾਂ ਨੂੰ, ਸੰਗਤ ਨੂੰ।
ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਸਾਂਝੀਆਂ ਕੀਤੀਆਂ ਨੇ, ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਲਗਾਤਾਰ ਤਸਵੀਰਾਂ ਜਿਹੜੀਆਂ ਇੱਥੋਂ ਦੀਆਂ ਸਾਂਝੀਆਂ ਕੀਤੀਆਂ ਜਾਣ। ਤਾਂ ਲਗਾਤਾਰ ਤੁਹਾਡੇ ਨਾਲ ਇਸ ਗਲੀ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ, ਜਿੱਥੇ ਕਿ ਬਾਬਾ ਦੀਪ ਸਿੰਘ ਜੀ ਦਾ ਸਥਾਨ ਹੈ, ਜਿੱਥੇ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਲੱਖਾਂ ਦੀ ਤਾਦਾਦ ਤੇ ਸੰਗਤ ਚੁਪਹਿਰਾ ਸਾਹਿਬ ਕੱਟਣ ਵਾਸਤੇ ਪਹੁੰਚਦੀ ਆ। ਉੱਥੇ ਹੀ ਹੁਣ ਇਲਾਕੇ ਨਿਵਾਸੀਆਂ ਵੱਲੋਂ ਜੋ ਵਿਰੋਧ ਕੀਤਾ ਜਾ ਰਿਹਾ, ਤਾਂ ਪੁਲਿਸ ਜਿਹੜੀ ਆ ਇੱਥੇ ਪਹੁੰਚ ਚੁੱਕੀ ਹੈ। ਤਾਂ ਇੱਕ ਬੰਨੇ ਕਮੇਟੀ ਦੇ ਜਿਹੜੇ ਮੈਂਬਰ ਨੇ ਉਹ ਵੀ ਇੱਥੇ ਹੈਗੇ ਨੇ, ਉੱਥੇ ਦੂਜੇ ਤਰਫਾ ਇਲਾਕਾ ਨਿਵਾਸੀ, ਉੱਥੇ ਹੀ ਉਹਨਾਂ ਦੇ ਨਾਲ ਜਿਹੜੀ ਬਹਿਸ ਚੱਲ ਰਹੀ ਆ ਉਸ ਦੇ ਵਿੱਚ ਸੰਗਤ ਹੈ ਤਾਂ ਨਾਲ ਪੁਲਿਸ ਹੈ। ਤਾਂ ਹੁਣ ਕੀ ਜੋ ਇਹਨਾਂ ਵੱਲੋਂ ਫੈਸਲਾ ਲਿੱਤਾ ਜਾਣਾ ਉਹ ਵੀ ਤੁਹਾਡੇ ਨਾਲ ਜਿਹੜੀ ਤਸਵੀਰ ਸਾਂਝੀ ਕਰਾਂਗੇ, ਲੇਕਿਨ ਇਹ ਇਲਾਕਾ ਪਹਿਲਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਕੇ ਤੁਸੀਂ ਵੇਖ ਸਕਦੇ ਹੋ ਕਿ ਬਿਲਕੁਲ ਇਸ ਕਲੋਨੀ ਦਾ ਨਾਮ ਵੀ ਜੋ ਆ ਬਾਬਾ ਦੀਪ ਸਿੰਘ ਕਲੋਨੀ ਹੈ, ਗੁਰੂ ਘਰ ਦੇ ਨਾਲ ਲੱਗਦਾ ਜੋ ਇਲਾਕਾ ਹੈ। ਤਾਂ ਉੱਥੇ ਹੀ ਤੁਸੀਂ ਵੇਖ ਸਕਦੇ ਹੋ ਕਿ ਹੁਣ ਪ੍ਰਸ਼ਾਸਨ ਜੋ ਲਗਾਤਾਰ ਇਸ ਜਗ੍ਹਾ ਦੇ ਉੱਤੇ ਪਹੁੰਚਿਆ ਹੋਇਆ, ਉਹਨਾਂ ਵੱਲੋਂ ਹੁਣ ਇਲਾਕਾ ਨਿਵਾਸੀਆਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ, ਸੇਵਾਦਾਰਾਂ ਦੇ ਨਾਲ ਗੱਲ ਕੀਤੀ ਜਾ ਰਹੀ ਹੈ। ਤਾਂ ਉੱਥੇ ਹੀ ਏਸੀਪੀ ਸਾਹਿਬ ਇੱਥੇ ਮੌਜੂਦ ਨੇ। ਤਾਂ ਸਰ, ਕੀ ਖਾਸ ਫੈਸਲਾ ਹੁਣ ਲਿੱਤਾ ਜੀ ਇੱਥੇ?
ਹਾਲੇ ਫੈਸਲਾ ਲਿੱਤਾ ਜਾ ਰਿਹਾ ਜੀ, ਜਿਹੜੀ ਲੋਕ ਲੰਗਰ ਲਾਉਂਦੇ ਨੇ ਤੇ ਜਿਹੜੇ ਮਹੱਲੇ ਵਾਲੇ ਆ ਆਪਸ ਤੇ ਨਾਲ ਜਿਹੜੇ ਪ੍ਰਬੰਧਕ ਨੇ ਗੁਰਦੁਆਰਾ ਸਾਹਿਬ ਦੇ, ਉਹ ਮਿਲ ਕੇ ਬੈਠ ਕੇ ਕੋਈ ਨਾ ਕੋਈ ਹੱਲ ਕਰ ਰਹੇ ਨੇ।
ਹੁਣ ਜਗ੍ਹਾ ਇੱਥੋਂ ਚੇਂਜ ਕਰ ਦਿੱਤੀ ਜਾਏਗੀ?
ਪਤਾ ਨਹੀਂ ਹਲੇ ਮੈਨੂੰ ਇਸ ਤੋਂ ਇਲਾਵਾ।
ਜੀ, ਤਾਂ ਇਹ ਸੀਗੇ ਜੋ ਏਸੀਪੀ ਸਾਹਿਬਾਨ ਹੈਗੇ ਨੇ ਪ੍ਰਵੇਸ਼ ਚੋਪੜਾ ਜੀ, ਤਾਂ ਉਹਨਾਂ ਵੱਲੋਂ ਜਿਹੜਾ ਇਹ ਬਿਆਨ ਦਿੱਤਾ ਗਿਆ ਹੈ, ਕਿਹਾ ਗਿਆ ਕਿ ਜਿਹੜੀ ਮੀਟਿੰਗ ਜਿਹੜੀ ਚੱਲ ਰਹੀ ਹੈ, ਆਪਸ ਦੇ ਵਿੱਚ ਜਿਹੜਾ ਫੈਸਲਾ ਹਲੇ ਲੈਣਾ ਹੈ। ਤਾਂ ਇਹ ਖਾਸ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਜਿੱਥੇ ਪੁਲਿਸ ਪ੍ਰਸ਼ਾਸਨ ਦੇ ਨਾਲ ਹੁਣ ਸੰਗਤ ਤੇ ਇਲਾਕਾ ਨਿਵਾਸੀ ਜਿਹੜੇ ਆਪਸ ਦੇ ਵਿੱਚ ਹੁਣ ਜੋ ਕਹਿ ਸਕਦੇ ਕਿ ਬਹਿਸ ਕਰਦੇ ਦਿਖਾਈ ਦੇ ਰਹੇ ਨੇ, ਜਦ ਕਿ ਬਹੁਤ ਹੀ ਮਾੜੀ ਗੱਲ ਹੈ, ਕਿਉਂਕਿ ਗੁਰੂ ਘਰ ਸੰਗਤ ਆਉਂਦੀ ਹੈ ਦਰਸ਼ਨ ਦਾਰੇ ਕਰਨ ਵਾਸਤੇ, ਸੇਵਾ ਕਰਨ ਵਾਸਤੇ, ਤਾਂ ਹੁਣ ਸੰਗਤ ਨੂੰ ਜਿਹੜਾ ਸੇਵਾ ਕਰਨ ਤੋਂ ਅੱਜ ਇੱਥੇ ਰੋਕਿਆ ਜਾ ਰਿਹਾ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।